ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਰਾਤੀ ਬਹੁਤ ਵੱਡਾ ਕਾਰਨਾਮਾ ਹੋ ਗਿਆ ਜੀ ਇੱਥੇ, ਤੇ ਜੇ ਉਹ ਕਾਰਨਾਮਾ ਸਫਲ ਹੋ ਜਾਂਦਾ ਫਿਰ ਬਹੁਤ ਗੜਬੜ ਹੋ ਜਾਣੀ ਸੀਗੀ।
ਹਾਂ,
ਤੇ ਮਿਸਤਰੀ ਨੇ ਪਤਾ ਨਹੀਂ ਕਿਆ ਕਿਆ ਜੇਸੀਬੀ ਮੰਗਾਉਣੀਆਂ ਸੀ, ਕਿਆ ਕਿਆ ਇਹ ਨਹੀਂ ਪਤਾ ਵੀ ਜੇਸੀਬੀ ਦੇ ਗੱਲ ਨਿਕਲਣੀ ਸੀ, ਗੱਲ ਬਣਨੀ ਸੀ ਕਿ ਨਹੀਂ ਬਣਨੀ ਸੀ।
ਮਾਮਲਾ ਗਰਮ ਯਾਰ, ਦੂਈ ਲੈ ਲਈ।
ਮਿਸਤਰੀ ਸਾਹਿਬ ਬੁਲਾਓ, ਸਤਿ ਸ੍ਰੀ ਅਕਾਲ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਹੂੰ
ਤੇਰੇ ਭਾਣੇ ਸਭ ਦਾ ਭਲਾ, ਸਭ ਦਾ ਭਲਾ।
ਅੱਛਾ ਅੱਛਾ
ਹੂੰ ਆਹ ਦੇਖੋ ਗੁਣੀਆਂ ਲਿਆਂਦਾ।
ਅੱਛਾ, ਗੁਣੀਆਂ ਤੋਂ ਲਿਆਇਆ।
ਹਾਂ, ਇਹ ਗੁਣੀਆਂ ਗਜ ਪ੍ਰਕਾਰ ਤੇਸਾ ਨਿਆਣੀ ਹੱਥ ਬਾਬਾ ਵਿਸ਼ਵਕਰਮਾ ਦੇ ਪਾਸ।
ਓਹ ਕਿਆ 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 ਕਿਆ
ਗੁਣੀਆਂ ਗਜ ਪ੍ਰਕਾਰ ਤੇਸਾ ਨਿਆਣੀ ਹਾਥ ਬਾਬਾ ਵਿਸ਼ਵਕਰਮਾ ਦੇ ਪਾਸ।
ਹਾਂ,
ਵਿਸ਼ ਆਹ ਗੁਣੀਆਂ ਬੰਦਾ।
ਅੱਛਾ, ਬਾਬਾ ਵਿਸ਼ਵਕਰਮਾ ਦੇ ਪਾਸ।
ਹਾਂ,
ਨਹੀਂ, ਜਿਹੜਾ ਹੁਣ ਮੈਨੂੰ ਐਂ ਦੱਸੋ ਵੀ ਇੱਧਰ ਆ ਜਿਹੜੀ ਕਾਰਵਾਈ ਪਈ ਵੀ ਹੈ, ਇਹ ਕਿਆ ਪਿਆ ਵਾ? ਤਾਂ ਇਹ ਕਾਰਵਾਈ ਪੈ ਗਈ ਜਿਹੜੀ ਇਹ
ਕਿਹੜੀ ਕਾਰਵਾਈ? ਇਹਦਾ ਸਾਨ ਤੇ ਸਾਨ ਟੋਟਿਆਂ ਰੋਕ ਸਕਦਾ ਤੂੰ ਕਿਤੇ?
ਨਾ
ਹੈਂ, ਦੀ ਮੋਹਰ ਲੱਗੀ
ਲੈ ਲਓ, ਕਹਿੰਦਾ ਨਾ ਸਾਲ ਨੂੰ ਰੁਕਦਾ ਤਾਂ ਝੋਟੇ ਨੂੰ। ਰਾਤ ਜੀ ਇੱਥੇ ਸਾਨ ਆ ਗਿਆ ਤੇ ਉਹਦਾ ਗੋਹਾ ਹੈਗਾ ਇਹ, ਤੇ ਸਾਨ ਨੇ ਬੜਾ ਕੇ ਤੜਕਮ ਬਚਾਇਆ ਇੱਥੇ। ਇੰਨਾ ਸ਼ੁਕਰ ਕਰੋ ਵੀ ਇਹਦੇ ਵਿੱਚ ਗਿਰ ਨਾ ਗਿਆ ਇਹ। ਹੂੰ ਇੱਥੇ ਤੇ ਹੁਣ ਸਰਦਾਰ ਜੀ ਨੇ, ਮੇਰੇ ਪਾਪਾ ਜੀ ਨੇ ਵਿਚਾਰੇ ਨੇ ਸਾਜਰੇ ਆ ਕੇ ਮਿੱਟੀ ਕੱਢੀ ਤੇ ਬਹੁਤ ਪੰਗਾ ਹੋਇਆ ਖੜਾ।
ਸਾਰਾ ਮਸਾਲਾ ਲੈ ਕੇ ਆ।
ਜੇ ਵਿੱਚ ਗਿਰ ਜਾਂਦਾ ਉਹ ਮਿਸਤਰੀ ਕਿੱਦਾਂ ਕੱਢਦਾ, ਮੈਨੂੰ ਐਂ ਦੱਸ ਪਹਿਲਾਂ ਉਹਨੂੰ।
ਉਹ ਅਸੀਂ ਕਰੈਨ ਲਿਆਉਂਦੀ, ਚੱਕ ਕੇ ਨਾ ਥੱਲੇ ਪਾ ਕੇ, ਕਰੈਨ ਕਰੈਨ ਹੁੰਦੀ ਆ, ਚੱਕ ਕੇ ਸਾਲਾ ਐਂ ਰੱਖ ਲੈਂਦਾ
ਕੜੈਲ, ਅੱਛਾ ਕ੍ਰੇਨ,
ਪਾਉਣ ਦੇਣਾ ਤਾਂ ਵਿੱਚ ਉਹਨੇ ਸਾਨੂੰ ਵਿੱਚ ਹੀ ਦਾ ਬਣਨ ਦੇਣਾ।
ਚੱਕ ਕੇ ਉੱਪਰ।
ਕ੍ਰੇਨ
ਇੱਥੇ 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 ਲਾ ਕੇ ਇੱਥੇ ਸਾਈਡ
ਸਤਿ ਸ਼੍ਰੀ ਅਕਾਲ
ਮਿਲੋ ਪਾਪਾ ਜੀ ਨੂੰ।
ਤੇ ਪਾਉ ਰੱਸਾ, ਸਾਲੇ ਨੂੰ ਚੱਕ ਕੇ ਉੱਪਰ ਬਾਹਰ
ਜੀ।
ਅੱਛਾ, ਕਿੱਕਣਾ ਕਰ ਦੇਣਾ ਤਾਂ ਬਾਹਰ ਉਹ ਇਹਨੂੰ ਫਿਰ ਟਿਕਾਣੇ ਲਾ ਬਾਈ ਕੁਰਸੀ ਨੂੰ, ਇਹਨੂੰ ਇਹਨੂੰ ਨਾ ਇੱਥੇ ਜੇ ਟਿਕਾਣੇ ਲਾ, ਇੱਧਰ ਨੂੰ, ਉਰੇ ਨੂੰ, ਇੱਥੇ।
ਆਏ। ਉਹ ਇੱਥੇ ਮੈਂ ਸਾਹ ਕਰਨੀ ਆ, ਇੱਥੇ ਨਾ ਨਿਸ਼ਾਨ ਲਾ ਨਾ ਤਾਂ ਮਿਲ
ਉਹ ਸਾਲ। ਅੱਛਾ, ਫਿਰ ਪਹਿਲਾਂ ਫਿਰ ਬੰਦਾ ਨਹੀਂ ਉਤਰੂ ਵਿੱਚ
ਨਹੀਂ। ਪਹਿਲਾਂ ਮੈਂ ਥੱਲੇ ਉਤਰੂੰਗਾ, ਉਤਰੂੰਗਾ ਮੈਂ ਉਤਰੂੰਗਾ ਥੱਲੇ।
ਉਹ ਫਿਰ ਤੇ ਮਿੱਟੀ ਘੇਰ ਲੈਣੀ। ਤੈਨੂੰ ਗੱਲ ਕਹਿਣ ਦਾ ਮਤਲਬ ਕਿਆ ਭਲਾ?
ਤੂੰ ਗੱਲ ਨਹੀਂ ਸਮਝਿਆ।
ਚੱਲ ਚੱਲ, ਤੂੰ ਸਮਝ, ਤੂੰ ਮੈਨੂੰ ਦੱਸ ਪੈਰ ਕਿੱਥੇ ਰੱਖ ਕੇ ਉਤਰੂੰਗਾ, ਇੱਕ ਮੈਨੂੰ ਟਿਕਾਣਾ।
ਹਾਂ ਲੈ,
ਅੱਛਾ ਲੈ, ਪੁੱਠੇ ਪਾਸੇ ਨੂੰ ਚੜੂ ਇਹ, ਪੁੱਠੇ ਪਾਸੇ ਜੇ ਥੱਲੇ ਦੇ ਪੈਰੇ ਚੱਕੋਗੇ।
ਕੋਈ ਚੱਕ ਹੋ ਜਾਊਗਾ।
ਹਾਂ
ਕੋਈ ਪਤਾ ਨਹੀਂ ਹੁੰਦਾ ਹੈਗਾ, ਇੱਧਰ ਮਿੱਟੀ ਖਰਾਬ ਪਈ ਹੈ ਨਾ।
ਹਾਂ ਲੈ,
ਦੇਖਿਆ, ਗੇਰ ਲਈ ਮਿੱਟੀ ਹੁਣ ਚ। ਹਲੋ, ਉਹ ਰਹਿਣ ਦੇ ਯਾਰ, ਇਹ ਇਹਨੇ ਆਪਣੀ ਕਰਨੀ ਹੁੰਦੀ ਹੈ ਬਗਾ ਉਹ ਤੇ। ਇੱਧਰ ਰੱਖ, ਉਰਲੇ ਪਾਸੇ ਲਾ ਕੇ ਟਿਕਾਣੇ
ਇੱਥੇ ਗੱਬੇ ਲੋਟ ਨਹੀਂ ਆਉਣਾ।
ਕਿਤੇ ਉਹ ਉਰੇ ਜੇ ਲਾ ਲਾ ਗੁਰੂ, ਇੱਥੇ ਗੁਰੂ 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 ਇੱਥੇ ਲਾ ਇਹਦੇ ਬਰਾਬਰ ਉਰੇ।
ਖਾਤਾ ਮੈਂ ਪਹਿਲਾਂ
ਮੇਰੀ ਗੱਲ ਮੰਨ ਲੈ, ਇੱਥੇ ਦੇ ਪੈਰ ਬੰਦਾ ਸਿੱਧਾ ਉੱਪਰ ਰੱਖੂਗਾ, ਕੋਈ ਮਿੱਟੀ ਨਹੀਂ ਗਿਰਨੀ।
ਯਾਰ, ਮੈਂ ਫੀਤਾ ਮਾਰਨਾ ਉੱਥੇ ਤੇ ਦੇਖਣਾ ਕਿੰਨਾ ਕੁ।
ਓਹੋ, ਕਿਤੇ ਵੀ ਰੱਖੂਗਾ ਫੀਤਾ ਤਾਂ ਸਾਰੇ ਪਾਸੇ ਵੱਜਣਾ।
ਆ ਲੈ,
ਲੈ ਦੇਖ ਤਾਂ ਫੀਤਾ ਹੁਣ ਕਿਤੇ ਰੁਕ ਜੂ ਫੀਤਾ, ਲੈ ਹੁਣ ਵੀ ਤਾਂ ਵੱਜੇ ਜਾਣਾ। ਆ ਗਿਆ ਥੱਲੇ ਨੂੰ, ਮੈਂ ਦੇਖਦਾ ਤੇਰਾ ਫੀਤਾ। ਮੈਨੂੰ ਪਤਾ ਵੀ ਤੇ ਜੇ ਤੈਂ ਇਕੱਲੇ ਨੇ ਕੰਮ ਕਰਿਆ ਕੁਛ ਨਹੀਂ ਹੋਣਾ ਹੈਗਾ, ਮੈਨੂੰ ਤਾਂ ਲੱਗਣਾ ਪੈਣਾ ਨਾਲ।
ਨਾਲ ਤਾਂ ਫਿਰ ਚਾਰ ਬੰਦੇ ਨਾਲ ਵੀ ਚਾਹੀਦੇ ਹੀ ਆ ਮਿਸਰੇ।
ਲੈ ਆ, ਆਹ ਛੇੜਨਾ ਹੁਣ ਇਹ।
ਤੈਨੂੰ ਮਿੱਟੀ ਨਾ ਕੱਢਣੀ ਪਵੇ, ਅੰਦਰ ਕਰ ਲਈ ਬੇਸ਼ੱਕ, ਪਹਿਲਾਂ ਹੀ ਦੇਖ ਲਈ ਆਪਣਾ।
ਮੈਂ ਕਰ ਲੈਣਾ ਕੋਈ ਉਹ ਟੈਨਸ਼ਨ ਨਾ ਲੈ।
ਲਿਆਓ ਇੱਟਾਂ ਪਕੜਾ ਜਾ, यहाँ से पकड़ाना लिया कर। ਓਏ ਉਧਰ ਸੇ ਉਠਾ ਲਾ। ਹੁਣ ਫੇਰ ਚੱਲ ਪਿਆ ਬਾਹਰ ਨੂੰ।
ਉਹ ਯਾਰ ਫੀਤਾ ਲਾਉਂਗਾ ਯਾਰ, ਤੂੰ ਉਹੀ ਗੱਲ ਕਰੀ ਜਾਂਦਾ। ਮੈਂ ਉਹਦਾ ਉੱਥੇ ਫੀਤਾ ਮਾਰ ਕੇ ਤੇ ਸਾਹ ਸਿੱਟਣੀ ਆ, ਕਿੰਨੇ ਫੁੱਟ ਹੋ ਗਏ ਆਹ ਕੰਧ ਤੇ।
ਕਿੱਥੇ ਦਾ ਉਹ ਕੰਧ? ਕੰਧ ਦੇ ਹਿਸਾਬ ਦਾ ਸਿੱਧਾ ਇਹ।
ਸਿੱਧਾ ਹੀ ਮੈਂ ਦੇਖੂੰਗਾ ਤਾਂ ਸਹੀ, ਸਿੱਧਾ ਜੇ ਹੋਇਆ
ਲੈ ਰਹਿਣ ਦੇ ਯਾਰ, ਤੂੰ ਇੱਥੇ ਹੀ ਬਣਾ ਵਿੱਚ ਆ ਜਾ।
ਉਹਦਾ ਕੋਈ ਨਹੀਂ ਸਿੱਧੇ, ਉਹਦਾ ਕੰਧ ਦਾ ਹੋਰ
ਪੁੱਠੇ ਪਾਸੇ
ਇੱਕ ਹੀ ਬਣਾਉਣਾ
ਪਾਸੇ ਹੈ, ਇੱਧਰ ਹੋਰ ਪਾਸੇ ਹੈ।
ਕਰ, ਉਹ ਇੱਥੇ ਹੀ ਬਣਾ ਸਿੱਧਾ ਬਸ ਤੂੰ।
ਫਿਰ ਘੱਟ ਘੱਟ ਵੱਧ ਨਾ ਕਰੀ ਜੇ ਕੋਈ ਸਿੱਧਾ ਚੱਲੇ।
ਹੈ ਦੱਸ, ਤੇਰਾ ਉੱਥੇ ਤੇ ਬਣਨੀ ਹੋਣੀ ਗੱਲ
ਹਾਂ
ਕੰਧ ਦਾ ਤਾਂ ਕੋਈ ਰੋਲ ਨਹੀਂ ਹੈਗਾ ਤੇਰਾ।
ਲੈ ਫਿਰ ਇੱਥੇ ਬਣਾ ਦਿੰਦਾ, ਮੈਨੂੰ ਤਾਂ ਕੋਈ ਉਹ ਨਹੀਂ।
ਹਾਂ, ਇੱਥੇ ਬਣਾ।
ਹਾਈ ਉਹ ਨਹੀਂ, ਤੇਰੇ ਕੰਧ ਕਰ ਰੋਲੇ ਨਹੀਂ ਹੋਣਾ। ਉਦੋਂ ਜਿਆਦਾ ਮਿਣ ਕੇ ਪਟਾਇਆ ਹੋਵੇ ਤਾਂ ਟੋਆ, ਫਿਰ ਤਾਂ ਮੈਂ ਤੇਰੀ ਗੱਲ ਮੰਨ ਗਿਆ ਵੀ ਤਾਂ ਮਿਣ ਕੇ ਪਟਾਇਆ।
ਮਿਲ ਕੇ ਤਾਂ ਮੈਂ ਪਟਾਈ ਤਾਂ ਹੀ ਪਟਾਇਆ ਮੈਂ ਤਾਂ ਬਣਾਉਣਾ।
ਫਿਰ ਮੈਂ ਪਟਾਇਆ, ਫਿਰ ਮੇਰੇ ਹਿਸਾਬ ਨਾਲ ਚੱਲ ਪਿਆ। ਹੁਣ ਤੈਨੂੰ ਦੱਸ ਦਿੰਦਾ ਮੈਂ।
ਲੈ ਮੈਂ ਤੇਰੇ ਹਿਸਾਬ ਨਾਲ ਚੱਲਦਾ ਮੈਂ।
ਹਾਂ, ਕਹਿੰਦਾ ਮੈਂ ਉੱਥੇ ਦੇ ਮਿਣ ਕੇ ਲੈ ਕੇ ਆਉਣਾ। ਮੈਨੂੰ ਪਤਾ ਤਾਂ ਵੀ ਤੇ ਤਿੰਨ ਵਾਰ ਨਿਕਲਣਾ, ਕਦੇ ਸਾਲ ਲੈਣ ਜਾਣਾ ਤਾਂ ਹੁਣ ਤੈਨੂੰ ਇਹ ਪਤਾ ਕਹਿਣਾ ਸਾਲ ਲੈ ਕੇ ਆਉਣੀ। ਮੈਂ ਦੇਖੀ ਸਾਲ ਵੀ ਛੱਡਿਆ ਤੂੰ ਉੱਥੇ ਉਹ।
ਹਾਂ ਹਾਂ ਵੀ ਲਿਆਉਣਾ ਤੂੰ ਸਵੇਰੇ ਸਵੇਰੇ ਨਾ ਹੂੰ
ਹਾਂ, ਫਿਰ ਮੈਨੂੰ ਪਤਾ ਵੀ ਤਾਂ ਕੱਲੀ ਕੱਲੀ ਚੀਜ਼ ਲੈਣ ਜਾਣਾ ਤੈਂ। ਹਾਂ, ਤਾਂ ਮੈਂ ਸਾਰਾ ਕੁਝ ਚੱਕ ਲਿਆਉਣਾ ਦਾ ਜੇ ਤੂੰ ਮੈਨੂੰ ਕਹਿ ਦਿੰਦਾ।
ਇਹ ਮਿੱਟੀ ਦੇ ਹਥਿਆਰ ਆ।
ਤਾਂ ਇੱਥੇ ਉਹ ਗੁਣੀਆਂ ਤਿਆਰ ਕਰ ਦੇ, ਭਾਵੇਂ ਵਿੰਗਾ ਚਾਹੇ ਟੇਢਾ, ਗੁਣੀਆਂ ਤਿਆਰ ਕਰ ਦੇ ਬਸ ਇੱਥੇ।
ਇੱਥੇ ਦੇ ਇੱਥੇ ਦੇ ਲਾ ਦੇ।
ਹਾਂਜੀ, ਆ ਜਾ ਥੱਲੇ। ਅੱਛਾ, ਥੱਲੇ ਥੋੜਾ ਨਰਮ ਹੈ ਹਾਲੇ ਇੱਥੇ ਵੀ, ਹੈ ਨਾ? ਹਾਂ, ਏਰੀਆ ਉਰੇ ਪਾਣੀ ਖੜਾ ਤਾ ਨਾ।
ਇਹ ਜੇ ਪਾਣੀ ਖੜ ਗਿਆ ਤੇ ਇੱਥੇ
ਹਾਂ,
ਲੈ ਜੀ ਤੇ ਲਿਆ ਫੜਾ ਫਿਰ।
ਹੂੰ। ਲਓ ਜੀ, ਖਿੱਚਦਾ ਕੰਮ। ਇੱਕ ਵਾਰ ਸਵੇਰੇ ਸ਼ੁਰੂ ਕਰਨ ਲੱਗੇ ਬੜਾ ਤਕਲੀਫ ਜੀ ਹੋਈ, ਹੁਣ ਕੰਮ ਅੱਗੇ ਵੱਧਦਾ ਜਾ ਰਿਹਾ। ਨਾਲੇ ਆ ਗਈ ਜੀ ਤੀਏ ਪਹਿਰ ਦੀ ਚਾਹ। ਹੂੰ। ਮਿਸਤਰੀ ਨੇ ਪਾ ਲੈਣੀ ਸੀ ਉਹਨਾਂ ਨੂੰ ਵੀ,
ਉਹ ਲਾ ਕੇ ਆਹ ਬਾਤ ਕਰ ਨਹੀਂ ਉਹਦੇ।
ਉੱਥੇ ਹੀ ਪੀ ਲੈਣੀ ਸੀ ਉਹਨਾਂ ਨੇ, ਲਾ ਦੇਣੀ ਸੀ ਮੈਂ ਥੱਲੇ ਹੀ। ਤਿੰਨ ਚਾਰ ਸੈੱਟਾਂ ਰਹਿ ਗਈਆਂ, ਪਾ ਦੋ।
ਦੀ ਬਿਮਾਰੀ।
ਮਿਸਤਰੀ ਸਾਡਾ ਉਲਝਾ ਲਿਆ ਅੱਜ ਜ਼ੁਕਾਮ ਨੇ। ਚਾਹ ਦਾ ਗਲਾਸ ਦਿੱਤਾ ਇਹਨੂੰ ਭਰ ਕੇ, ਦੇਖਦੇ ਜੇ ਲੋਟ ਆ ਜਾਵੇ।
ਆ ਜਾਣਾ ਲੋਟ ਆਪੀ, ਬਾਬੇ ਦਾ ਕੰਮ ਸੁੱਖਿਆ, ਲੋਟ ਆ ਗਿਆ ਕੰਮ ਲੋਟ।
ਅਹ ਕਹਿੰਦਾ ਮੈਂ ਚੜ੍ਹਦੀ ਵੱਲ ਨੂੰ ਮੂੰਹ ਕਰਕੇ ਬੈਠਾ, ਹੁਣ ਬੈਠ ਤਾਂ ਗਿਆ, ਪਹਿਲਾਂ ਤਾਂ ਹੋਰੇ ਪਾਸੇ ਨੂੰ ਕਰ ਲਿਆ ਤਾ।
ਨਾਲੇ
ਇਹ ਇਹ ਤਾਂ ਹੈ ਗੱਲ।
ਚਲੋ ਭੁੱਲਾਂ ਚੁੱਕ ਹੁੰਦੇ ਆ।
ਹੁਣ ਮੈਨੂੰ ਐਂ ਦੱਸ ਵੀ ਇੱਥੇ ਕਿਵੇਂ ਕਰਨੀ ਹੈ ਪੈੜ ਜੀ ਦਾ, ਕਿਆ ਹਿਸਾਬ ਕਿਤਾਬ ਕਰੀਏ ਹੁਣ?
ਇੰਨਾ ਕੁ ਨਹੀਂ ਰਸਤੇ ਦੇ।
ਪਰ ਇਹ ਘੋੜੀਆਂ ਲਾ ਲੂੰਗੇ
ਘੋੜੇ ਲਾ ਕੇ ਨਾ ਤਾਂ ਹਾਂ, ਬਹੁਤਾ ਇਹਦੇ ਪਰ ਜਿੰਨਾ ਤਾਂ ਲੋਡ ਕੱਲ ਨੂੰ।
ਹਾਂ, ਘੋੜੀਆਂ 'ਚ ਰੱਖ ਕੇ ਦਰਵਾਜ਼ੇ 'ਚ ਰੱਖ ਦੇ ਜਿਹੜੇ ਹਨਾ। ਹਾਂ, ਜਦ ਨੂੰ ਬਾਹਰ ਨਿਕਲਿਆ ਹੁਣ ਆਪਾਂ ਨੇ, ਜਦ ਨੂੰ ਬਾਹਰ ਨਿਕਲਿਆ ਬਾਹਰ ਤੇ ਕਰ ਲਾਂਗੇ।
ਹਾਂ।
ਮਿੱਟੀ ਭਰਨੀ ਆ ਅਸੀਂ ਹੁਣ ਹੌਲੀ ਹੌਲੀ ਕਰਕੇ ਪੋਲੀ ਪੋਲੀ ਜਿਹਦੇ ਵਿੱਚ ਇਹ ਭਰਦੀ ਆ ਮਿਸਤਰੀ।
ਹਾਲ ਨਹੀਂ ਭਰਨੀ।
ਨਹੀਂ, ਇਹ
ਹਾਂ, ਕਦ ਭਰਨੀ ਆ?
ਸਵੇਰ ਨੂੰ ਭਰਿਓ,
ਸਵੇਰ ਨੂੰ ਪਤਾ ਲੱਗ
ਅੱਛਾ
ਧੱਕਾ ਵੱਜੂਗਾ ਫਿਰ
ਠੀਕ ਹੈ,
ਬਾਅਦ ਵਿੱਚ ਸੈੱਟ ਹੋ ਜੂਗਾ।
ਫਿਰ ਨਾਲ ਦੀ ਨਾਲ ਮੈਂ ਪਾਣੀ ਜਿਹਾ ਛੱਡ ਦੂੰਗਾ ਨਾਲੇ।
ਨਹੀਂ ਨਹੀਂ, ਸਾਰਾ ਫਿਰ ਬਾਹਰ ਜਾਊਗਾ। ਹਾਲ ਨਹੀਂ ਪਾਣੀ ਪੂਣੀ ਛੱਡੋ।
ਆ ਜਾ ਰੁਕ ਜਾਊ।
ਸਾਰਾ ਬਾਹਰ ਜਾਊਗਾ ਕਿ ਅੰਦਰ ਆਊਗਾ?
ਅੰਦਰ ਤੱਕ ਦੇਣੀ ਕੰਧਾਂ ਨਾਲ ਗਿੱਲੀ ਤਾਂ ਹੈਗੀ ਆ,
ਉਹਨੇ ਅੰਦਰ ਤੱਕ ਨਹੀਂ, ਮੈਨੂੰ ਡਰ ਲੱਗੀ ਜਾਂਦਾ ਵੀ ਤੇਰੀਆਂ ਕੰਧਾਂ ਨਾ ਕਿਤੇ ਬਾਹਰ ਨੂੰ ਚਲੇ ਜਾਣ।
ਨਹੀਂ, ਬਾਹਰ ਕਿਤੇ ਨਹੀਂ, ਮਿੱਟੀ ਪੈ ਗਈ ਤਾਂ ਪਾਣੀ।
ਬਾਹਰ ਨੂੰ ਕਿੱਥੇ ਚਲੇ ਜਾਣਗੇ।
ਜਦ ਪਾਣੀ ਹੈ ਤਾਂ ਪਾਏ ਨਹੀਂ ਲਾਏ ਹੈਗੇ ਜਿਹੜੇ ਸਾਈਡਾਂ ਪਰ।
ਕੋਈ ਗੱਲ ਨਹੀਂ, ਤੂੰ ਚੈੱਕ ਕਰ ਲੈ ਜਾਣਾ, ਪਾਣੀ ਭਰ ਕੇ ਚੈੱਕ ਕਰਾ ਲਓ।
ਕਹਿੰਦੇ ਪਾਣੀ ਭਰ ਕੇ ਕਹਿੰਦਾ ਚੈੱਕ ਕਰ ਲਈ ਵੀ ਜੇ ਕੰਧਾਂ ਪਟ ਗਈਆਂ ਫਿਰ ਦੇਖੀ ਜਾਊਂਗੀ। ਵਾਹ ਮਿਸਤਰੀ,
ਯਾਰ
ਚਲੋ ਠੀਕ ਹੈ। ਲਓ ਜੀ, ਟੋਆ ਕਰਤਾ ਅਸੀਂ ਅੱਧਾ। ਮਿਸਤਰੀ ਦੀ ਹੋਣ ਲੱਗੀ ਹੁਣ ਛੁੱਟੀ।
ਨਹੀਂ, ਮਿੱਟੀ ਰਾਤ ਨੂੰ ਰਹਿ ਜਾਂਦਾ ਮਾੜੀ।
ਮਿਸਤਰੀ ਰਾਤ ਨੂੰ ਵੀ ਕਹਿੰਦੇ ਰਹਿ ਜਾਂਦਾ, ਕਰੋਨਾ ਕਰਨਾ ਪੈਂਦਾ ਪਰ ਮਿਸਤਰੀ ਦਾ ਹੈ। ਹੈ ਮਿਸਤਰੀ ਅੱਜ ਅੱਛਾ ਇੱਕ ਗੱਲ ਹੈ ਮੜੀ ਜੀ, ਗਰਮੀ ਦੇ ਨਾਲ ਸੈੱਟ ਹੋ ਗਿਆ ਸਰੀਰ ਤੇਰਾ ਅੱਜ ਹਨਾ? ਨਹੀਂ ਸਵੇਰੇ ਤਾਂ ਖੁੱਲ ਖੁੱਲ ਬਹੁਤ ਹੁੰਦੀ ਸੀ।
ਉਹ ਗਰਮੀ ਤਾਂ ਰੋਜ਼ ਹੀ ਆਉਂਦੀ, ਗਰਮੀ ਤਾਂ ਰੋਜ਼ ਹੀ ਆਉਂਦੀ ਸਾਨੂੰ ਸਰੀਰ ਨੂੰ।
ਹੁਣ ਤਰ੍ਹਾਂ ਤੇ ਵਿਚਾਰੇ ਲੱਕੜੀਆਂ ਬਣਾਉਂਦੀ ਆ।
ਨਹੀਂ ਫਿਰ ਬਿਮਾਰ ਤਾਂ ਤੂੰ ਕਾਹਤੇ ਬਿਮਾਰ ਆ ਫਿਰ?
ਲਿਆਓ ਉਠਾ ਦੇ ਪੁੱਤ।
ਉਹ ਲਾ ਬਾਬਾ ਜੀ ਨੇ ਗਏ ਤੇ ਠੰਡ ਲੱਗ
ਉਹ ਦਿਨ ਨਹੀਂ, ਉਹ ਤਾਂ ਫਿਰ ਹਫਤਾ ਹੋ ਗਿਆ ਯਾਰ, ਦੋ ਤਰੀਕ ਦੀ ਗੱਲ ਆ ਉਹ,
ਉਹ ਟੁੱਸੇ ਟੁੱਸੇ ਚੱਕ ਲੈਂਦੇ ਸਾਫ
ਉਹ ਹਫ਼ਤਾ ਤੈਨੂੰ ਕਿਆ, ਉਹ ਹਵ
ਤਿੰਨ ਦੀ।
ਹਫਤਾ ਹੀ ਹੋਇਆ ਜੇ।
ਠੰਡ ਜਿਹਾ ਲੱਗ ਜਾਂਦੀ ਹੈ ਨਾ, ਜਾਂਦੀ ਠੰਡ ਵੀ
ठंडी खत्म हो गया जी।
ਹਾਂ
ठंड खत्म हो गया, ठंड नहीं लगता है,
ਮਾਰਦੀ, ਆਉਂਦੀ ਵੀ ਮਾਰਦੀ ਆ।
ਆ ਵੀ ਠੰਡ ਨਹੀਂ, ਅੱਜ ਇਹਨੂੰ ਗਰਮੀ ਆਈ ਮਿਸਤਰੀ ਨੂੰ।
थोड़ा थोड़ा लगता है।
ਮਿਸਤਰੀ ਕਹਿੰਦਾ ਅੱਜ ਸਰੀਰ ਖੁੱਲੂਗਾ, ਪਰ ਹੁਣ ਪਤਾ ਨਹੀਂ ਬਈ ਇਹਦਾ ਖੁੱਲਿਆ ਸਰੀਰ ਕਿ ਨਹੀਂ ਖੁੱਲਿਆ।
ਹੂੰ ਚੱਕ
ਹੁਣ ਇਹਨੂੰ ਪਾਣੀ ਸਵੇਰੇ ਸਾਜਰੇ ਲਾਉਣਾ
ਚੱਕ ਲੈ ਪੰਡ
ਨਾ ਨਾ ਨਹੀਂ, ਪਾਣੀ ਆਪੇ ਲਾ ਦੇਣਾ।
ਨਹੀਂ, ਇਹ ਤੇਰੇ ਆਉਣ ਤੇ ਪਹਿਲਾਂ ਮਿੱਟੀ ਮੁੱਟੀ ਗਿਰਵਾ ਦੇਵਾਂ ਇੱਥੇ ਕਿ ਰਹਿਣ ਦੇਵਾਂ ਵਿੱਚ?
ਨਹੀਂ,
ਯਾਰ ਤੁਸੀਂ ਸਾਰੀ ਗੱਲ ਨੂੰ ਨਹੀਂ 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 ਕਰੀ ਜਾਂਦੇ ਆ।
ਜੇ ਖੁੱਲ ਗਈ ਆਲੇ ਦੁਆਲੇ ਨੂੰ ਫੇਰ ਗਲ 'ਚ ਕੱਪੜਾ ਪਾ ਲੈਣਾ ਤੁਸੀਂ।
ਫਿਰ ਕਦ ਫਿਰ ਮੇਰੀ ਗੱਲ ਤਾਂ ਸੁਣ ਮਿਸਤਰੀ,
ਆ ਚੱਕੋ, ਝਾੜੂ ਮਾਰੋ ਉੱਪਰ।
ਸਾਨੂੰ ਪਤਾ ਉੱਥੇ ਭੈਣ ਚ ਆਲ ਵਰਲਡ ਉਹ ਦਿਖਾਉਣੀ ਸਾਡੀ।
ਆਲ ਵਰਲਡ ਵਿੱਚ ਮਿਸਤਰੀ ਮਿਸਤਰੀ ਹੋਣਾ ਵੀ ਆ ਕਿਆ ਕਰਤਾ ਹੈ।
ਦੇਖੋ, ਹਾਲ ਨਾ ਪਾਇਓ ਮਿੱਟੀ ਪਹਿਲਾਂ।
ਉਹ ਹੋਲ ਨਹੀਂ, ਸਵੇਰੇ
ਨਹੀਂ, ਇਹਦੇ ਵਿੱਚ ਬਰੀਕ ਬਰੀਕ ਮਿੱਟੀ ਪਾਉਣੀ ਹੈ।
ਸਵੇਰੇ ਸਵੇਰੇ ਪਾਉਣੀ, ਕਦ ਪਾਉਣੀ?
ਹਾਂ, ਸਵੇਰ ਨੂੰ ਪਾਉਂਗੇ। ਓਏ ਝਾੜੂ ਨਾ ਮਾਰੀ, ਲੈਵਲ ਪਰ
जरूरत नहीं।
ਚੈੱਕ ਕਰ ਲੈ, ਲੈਵਲ ਸਾਰਾ ਇੱਕ ਸਾਰਾ।
ਉੱਪਰ ਤੇ ਲੈਵਲ ਚੈੱਕ ਕਰ ਲਿਆ ਤੁਸੀਂ?
ਹਾਂ, ਸਭ ਚੈੱਕ ਕਰ।
ਗੁੱਡ। ਕਬ ਕਦ ਕਹਿਦਾ ਉਹ ਤਾਂ ਹੈ ਨਹੀਂ ਤੇਰੇ ਕੋਲ ਉਹ।
ਆਹ ਉਹਦੇ ਲੈਵਲ ਦੀ ਨਾਲ ਹੀ ਪਈ ਆ ਉਹਦੇ ਆਹ ਵੀ ਨਾਲ ਹੀ।
ਅੱਛਾ ਬਸ ਠੀਕ ਹੈ, ਵੈਰੀ ਗੁੱਡ। ਤੇ ਮੈਂ ਜਿੰਨਾ ਟਾਈਮ ਉੱਥੇ ਮੈਨੂੰ ਐਂ ਦੱਸ ਹੁਣ ਪੈਪ ਜੇ ਕਿੱਥੇ ਗੜਵਾਈਏ ਲੈਟਰਿੰਗ ਵਾਲੇ ਆ ਜਾਂ ਦਸ ਮਿੰਟ ਜਾਂ ਕੋ ਵੀ।
ਉਹ ਮਾੜਾ ਮੋਟਾ ਤੂੰ ਕਰੋਨਾ ਦਾ ਕਰਦਾ ਹੀ, ਮੇਰੇ ਤੇ ਸਲਾਹ ਮੇਰੇ ਤੇ ਪੁੱਛੀ ਜਾਂਦਾ।
ਕਿਉਂ ਮਿਸਤਰੀ ਤੂੰ ਕੌਣ ਆ? ਮਿਸਤਰੀ ਨੇ ਸਲਾਹ ਦੇਣੀ ਹੈ
ਉਹ ਮਿੱਟੀ ਉਹਦਾ ਦਊਗਾ ਸਲਾਹ, ਤੇ ਲੈ ਸਲਾਹ ਜਿਹੜਾ ਪੈਪ ਕੱਢਣ ਆਊਗਾ ਇੱਥੇ ਕੱਢਣ ਤੇ।
ਕਿਹੜਾ? ਅੱਛਾ ਚੱਲ ਫਿਰ ਹੈਕਣਾ ਰਹੀ ਫਿਰ ਹੁਣ ਹੁਣ ਐਕਣਾ ਹੀ ਰਹੀ ਜਿੱਕਣਾ ਤੂੰ ਕਹਿੰਦਾ ਨਾ ਗੱਲ ਸੁਣੀ, ਐਕਣਾ ਹੀ ਰਹੀ।
ਆਹਾ ਹਾਂ, ਕਰ ਇੱਕਣਾ ਕਰਨਾ ਨਾ ਨਾ ਮੇਰੀ ਸਲਾਹ ਤਾਂ ਮੰਨਣੀ ਨਹੀਂ ਹੈਗੀ ਤੈਂ।
ਨਹੀਂ ਤੇਰੀ ਤੂੰ ਐਕਣਾ ਹੀ ਰਹੀ ਬਸ।
ਮੈਂ ਜੇ ਮਿੱਟੀ ਸਲਾਹ ਮੰਨੂਗਾ ਤਾਂ ਠੀਕ ਆ।
ਮੈਂ ਪੁੱਛਣੇ ਚ ਕਿਆ ਜਾਂਦਾ, ਕਹਿੰਦੇ ਹੁੰਦੇ ਜੇ ਆਪ ਨੂੰ ਨਾ ਪਤਾ ਕੰਧ ਨੂੰ ਪੁੱਛ ਲੋ।
ਉਹਨਾਂ ਨੇ ਆਪਣੀ ਮਰਜ਼ੀ ਕਰ ਉਹਨਾਂ ਨੇ ਆਪਣੀ ਮਰਜ਼ੀ ਕਰਨੀ ਆ, ਉਹਨਾਂ ਨੇ ਆਪਣੀ ਮਰਜ਼ੀ ਕਰਨੀ।
ਤੂੰ ਤਾਂ ਫੇਰ ਆਈਡੀਆ ਤਾਂ ਦੱਸ ਦੇ ਮੈਨੂੰ। ਆ ਜਾ ਦੇ ਮੁੜ ਜਾ ਕੇ ਮੈਂ ਹੋਰ ਸੋਚਦਾ ਤਾਂ ਦੇਖੋ ਰਿਆ ਮਿਸਤਰੀ।
ਆ ਗਿਆ
ਓ ਮੇਰਾ ਮੇਰਾ ਜਿਹੜਾ ਪਲਾਨ ਬਣਦਾ ਤਾ ਵੀ ਮੈਂ ਸੋਚਦਾ ਤਾ ਵੀ ਜੇ ਇੱਧਰਲੇ ਪਾਸੇ ਕੱਢ ਦਈਏ ਪੈਪ ਕਿ ਇੱਥੇ ਹੀ ਕਢਵਾ ਦਈਏ ਕੋਲੇ।
ਉਹਦਾ ਬਈ ਪਾਈਪ ਪਊਗਾ ਗਰਾਊਂਡ ਚ, ਉਹ ਉੱਥੇ ਕਢਵਾ ਲਾ, ਉਹਦਾ ਪਾਈਪ ਪੈਣਾ।
ਹੁਣ ਤਿੰਨ ਨਹੀਂ, ਜਿਹੜੇ ਤਿੰਨ ਪੈਪ ਕੱਢਣੇ ਉਹਨਾਂ ਨੇ ਗੈਲ ਗੈਲ ਜੁੜਮੇ ਹੁੰਦੇ ਕਿ ਫਰਕ ਪਾਉਂਦੇ ਵਿੱਚ ਉਹ?
ਹਾਂ ਨਾ, ਜੁੜਮੇ ਹੀ ਹੁੰਦੇ। ਦੇਖੋ ਆਏ ਆ ਉਹਨਾਂ ਨੇ, ਇੱਕ ਇੱਥੇ ਕਰਤਾ, ਇੱਕ ਇੱਥੇ ਕਰਤਾ, ਇੱਕ ਇੱਥੇ ਕਰਤਾ।
ਹਾਂ ਹਾਂ ਹਾਂ, ਆਏਂ ਕਰਨੇ ਤਿੰਨ, ਆਏਂ ਬਰਾਬਰ ਨਹੀਂ ਤਿੰਨ ਚਲਾਉਣੇ।
ਹਾਂ ਹਾਂ, ਆਏ ਕਰਨੇ ਚਾਹੀਦੇ। ਨਹੀਂ, ਦੋ ਵਿੱਚ ਪਾਣੀ ਜਾਊਗਾ, ਉਹ ਦੂਗਾ ਇਹ ਸਾਫ ਪਾਣੀ ਸਫਾਈ ਵਾਲਾ।
ਹਾਂ ਹਾਂ, ਅੱਛਾ ਫੇਰ ਠੀਕ ਹੈ। ਮੈਨੂੰ ਨੌਲੇਜ ਨਹੀਂ ਸੀ ਮੈਂ ਤਾਂ ਕਰਕੇ ਤੈਨੂੰ ਪੁੱਛ ਰਿਹਾ।
ਤਾਂ ਹੀ ਕਹਿੰਦੇ no knowledge without college,
ਨਾ ਕਿਆ ਕਿਆ
no knowledge without college. ਜੇ ਕਾਲਜ ਜਾਊਗਾ ਨੌਲੇਜ।
ਫੇਰ ਤੂੰ ਕਾਲਜ ਗਿਆ ਤਾਂ ਹੈ ਨਹੀਂ ਤੂੰ।
ਉਹ ਚੱਲ ਮੈਨੂੰ ਨੌਲੇਜ ਤਾਂ ਹੈਗੀ ਮਾੜੀ ਮੋਟੀ, ਮੇਰਾ ਸਰੀਰ ਦਾ ਸਰਟੀਫਿਕੇਟ ਆ।
ਐਕਸਪੀਰੀਅੰਸ ਐਕਸਪੀਰੀਅੰਸ
ਹਾਂ ਹਾਂ,
ਐਕਸ ਕਹਿ ਕਰ ਦੂਰੇ
ਹਾਂ ਐਕਸਪੀਰੀਅੰਸ ਸਰਟੀਫਿਕੇਟ।
ਚਲੋ ਹੁਣ ਹੋ ਗਏ ਨਾ, ਦੰਦਾਂ ਵਿੱਚ ਰਹੇ ਨਹੀਂ।
ਨੋ ਨੌਲੇਜ ਵਿਦਆਊਟ ਕਾਲਜ ਹੈ।
ਹਾਂ, ਅਗਲੇ ਦੇ ਕਰਦੇ ਕੀ ਕਰਨਾ, ਕੋਈ ਲੋੜ ਨਹੀਂ, ਚੱਲ ਰੱਖ ਦੇ ਫਿਰ, ਕੋਈ ਲੋੜ ਨਹੀਂ।
ਨੋ ਨੋ, ਔਰ ਜਦ ਮਰਜ਼ੀ ਲੈ ਜੀ ਉਹਨੂੰ ਕਿਹਾ ਏ। ਲਓ ਜੀ, ਸਾਡਾ ਹੋ ਗਿਆ ਅੱਜ ਫ੍ਰੀ ਕੰਮ ਤੇ ਸਾਡਾ ਅਖਬਾਰ ਵੀ ਨਹੀਂ ਅੱਜ ਪੜ੍ਹ ਹੋਇਆ ਹੈਗਾ, ਵਿੱਚ ਹੀ ਰਹਿ ਗਿਆ।
ਇਹ ਆਏ ਆ, ਤੈਨੂੰ ਮੈਂ ਆ ਜਾ ਸਮਝਾਵਾਂ ਕਿਆ ਗੱਲ ਸੀ।
ਹਾਂ, ਕਿਆ ਦੀ ਗੱਲ?
ਜਿਹੜਾ ਆਪਾਂ ਸ਼ੈੱਡ ਆ, ਇਹ ਗੁਣੀਆਂ ਚ ਪਾਇਆ ਵਾ ਨਹੀਂ ਹੈਗਾ, ਪਾਇਆ ਵਾ ਨਾ, ਉਹੀ ਆ ਗੁਣੀਆਂ ਆ ਜਾ ਇੱਧਰ ਨੂੰ।
ਇਹ ਸ਼ੈੱਡ ਆ। ਹਾਂ, ਆਪਾਂ ਗੁਣੀ ਚ ਪਾਇਆ ਵਾ ਇਹ। ਹਾਂ ਹਾਂ ਹਾਂ, ਕਾਹਦੀ ਗੱਲ ਕਰਨ ਲੱਗਿਆ ਤੂੰ, ਮੈਨੂੰ ਸਮਝਾ ਤਾਂ ਦੇ।
ਆਹੋ, ਜਿਹੜਾ ਤੂੰ ਕਹਿੰਦਾ ਵੀ ਆਏ ਕਰੇ ਸਵੇਰੋਂ,
ਕਾਹਦਾ ਕਹਿੰਦਾ ਮੈਂ? ਅੱਛਾ, ਸਵੇਰੇ ਜਿਹੜਾ ਕਹਿੰਦਾ। ਹਾਂ,
ਜਿਹੜੀ ਗਲਤੀ ਤੇਰੀ ਹੈ ਵੀ ਟੈਂਕ ਤੇ ਗਲਤ ਪਟਵਾਇਆ ਤਾ।
ਲੈ ਹੁਣ ਫੇਰ ਹੈ ਦੱਸ ਜੇ ਮੇਰੀ, ਮੈਂ ਤਾਂ ਤੈਨੂੰ ਕਿਹਾ ਵੀ ਟੈਂਕ ਜਦ ਪਟਵਾਇਆ, ਸੁਣ ਮੇਰੀ ਗੱਲ, ਟੈਂਕ ਓਏ ਓਏ
ਅਸੀਂ ਤਾਂ ਇੱਥੇ ਤੇ ਫੀਤਾ ਮਾਰਨਾ ਤਾ, ਆਹ ਕਿੰਨੀ ਜਗ੍ਹਾ
सुन मेरी बात, पानी भर देना, एक मिनट लंब हो, पानी ऐसे भरना है कि यहां से पानी इधर नहीं गिरना चाहिए एक
ਆਹ ਜਗ੍ਹਾ।
नहीं जाना, हमको मालूम है, हमको मालूम है जी।
तुपका भी। काहे फिर क्या होगा, काहे नहीं जाना चाहिए वो?
इ- इधर पानी इधर ढुल के जाता है।
हाँ भर ले भर ले भर ले भर ले, पहले उसमें भर इसको ले, ए, ये ले चल। ਆਹ ਠੀਕ ਹੈ। ਮਹਾ ਕਦੇ ਹੋਈ ਨਾ ਚੱਕ ਦੇਵੇ ਫੱਟੇ ਕਦੇ ਇੱਥੇ ਪੇਰ ਧਾਰੀ ਚੱਲੇ ਥੱਲੇ ਨੂੰ। ਪਤਾ ਕਿਆ ਏ, ਮੈਂ ਨਾ ਇਹਨੂੰ ਬਿਲਕੁਲ ਸਿੱਧੀਆਂ ਕਰਕੇ ਮਿਣ ਕੇ ਨਿਸ਼ਾਨੀਆਂ ਲਾਈਆਂ ਤੀਆਂ ਵੀ ਪੱਟ ਦੇ। ਜਦ ਉਹ ਪੱਟਣ ਲੱਗਿਆ ਇੱਥੇ ਸੌਰਾ ਪੈਪ ਪਾ ਗਿਆ ਤਾਂ ਪਰਲੇ ਪਾਸੇ ਨੂੰ ਲੈ ਗਏ ਉਹਨੂੰ, ਪਰਲੇ ਪਾਸੇ ਲੈ ਜਾਣਗੇ ਉਹ ਮਹਾ ਚਾਹੇ ਸਾਲਾ ਤਿਰਛਾ ਹੀ ਆਪਣਾ ਹੱਥ ਧਰਤੀ 'ਚ ਜਾਣਾ ਉਹਨੇ ਹੈਂ।
ਇੱਕ ਉਹ ਵੀ ਗੱਲ, ਉਹ ਵੀ ਗੱਲ ਤੇਰੀ ਮੰਨਦਾ।
ਹਾਂ
ਦੇਖੋ ਆਪਾਂ ਨੇ ਉੱਥੇ ਫੀਤਾ ਮਾਰਨਾ ਤਾ,
ਕਿੱਥੇ ਦੇ? ਹਾਂ, ਉਹ ਉੱਥੇ ਦੇ ਫੀਤਾ ਮਾਰ ਲਿਆ ਤਾਂ ਆਹ ਸਿਰਾ ਲੈ ਲੈਣਾ ਤਾਂ।
ਇਹ ਇੱਥੇ ਆ ਗਿਆ, ਇੱਥੇ ਜੇ ਉੱਥੇ ਆ ਗਿਆ, ਉਹ ਫਿਰ ਇਹਨੇ ਪਾਣੀ ਰੱਖ
ਹਾਂ ਹਾਂ, ਉਹਨੇ ਉਹਨੇ ਫਿਰ ਪਤਾ ਕੀ ਹੋਣਾ ਤਾਂ ਸੁਣੀ, ਇਹ ਆ ਜਿਹੜੀ ਕੰਧ ਹੈ ਸੁਣੀ, ਹਾਂ ਫਿਰ ਕਿ ਐ ਨੇ ਕੰਧ ਉਹ ਉੱਥੇ ਕਿਵੇਂ ਪੱਟਦਾ ਪਰਲੇ ਪਾਸੇ ਫਿਰ?
ਪਰਲੇ ਪਾਸੇ ਚਲੇ ਜਾਣਾ, ਉਹਨੇ ਐ ਨੂੰ ਖਾਸ ਕਰ ਜਾਣਾ। ਉਹ ਯਾਰ ਜਦ ਮ- ਮ- ਮਿੰਟ ਉਹ ਪਟਾਇਆ ਨਾ ਟੈਂਕ ਜ਼ਿਆਦਾ ਜ਼ਿਆਦੀ ਗੱਲ ਆ।
ਉਹ ਜਦੇ ਮਿਣ ਕੇ ਕਰਿਆ ਦਾ ਕੰਮ ਯਾਰ, ਉਹ ਉਹ ਕੰਮੇ ਖਰਾਬ ਹੋ ਗਿਆ ਉੱਥੇ ਦੇ, ਜਦੋਂ ਉੱਥੇ ਦੇ ਪੈਪ ਇੱਧਰ ਨੂੰ ਆਉਣਾ ਪੈ ਗਿਆ।
ਉਹਦਾ ਪਾਈਪ ਦਾ ਕਨੈਕਸ਼ਨ ਨਹੀਂ, ਉਹ ਤਾਂ ਬਾਹਰ ਆ ਪਾਈਪ ਦਾ, ਉੱਧਰ ਜਾਂਦੀ ਲਾਈਨ, ਜਾਣੀ ਆਸਤਾ ਚੀਜ਼ ਮਿਲਣੀ ਸੀ ਤਾਂ ਐ ਫੀਤਾ ਮਾਰ।
ਉਹ ਤਾਂ ਤੇਰੀ ਗੱਲ ਠੀਕ ਹੈ, ਉਹ ਵੀ ਤੇਰੀ ਗੱਲ ਠੀਕ ਆ, ਮੈਂ ਮੰਨਦਾ।
ਆਹੋ, ਚੱਲ ਹੁਣ ਗੁਣੀਆਂ ਚ ਤੇਰਾ ਬਣ ਗਿਆ।
ਹਾਂ, ਵਿੱਚ ਗੁਣੀਆਂ ਮੇਨ ਤਾਂ ਗੱਲ ਹਾਂ ਏ। ਹੁਣ ਯਾਰ ਇੱਥੇ ਇੱਕ ਚੱਕਰ ਹੋਰ ਵੀ ਰੱਖਣਾ ਪੈਣਾ, ਤੇ ਸਾਹਨ ਸੂਹਣ ਵਾਲਾ ਜੇ ਪੰਗਾ ਹੋਗਾ ਫੇਰ।
ਹਾਂ, ਕੋਈ ਚੋਰ ਦਾ ਕੱਢ ਲੂਗਾ ਸਵੇਰ ਨੂੰ।
ਨਹੀਂ, ਜੇ ਬੀ ਸੀ ਮੰਗਾ ਲੂੰਗੇ।
ਆਹ ਜੇਬੀਸੀ ਗੱਲ ਨਿਕਲੂ ਨਾ।
ਆਏਂ ਤਾਂ ਹੁਣ ਮਾਲਾਂ ਵਾਲਿਆਂ ਕੋਲ ਹੈਗੀ ਆ ਇੱਕ ਚੀਜ਼, ਉਹ ਜੈਕ ਜਿਹਾ ਹੈਗਾ।
ਕਿਆ ਡੈਰੀ ਵਿੱਚ ਹੈ ਜਿਹੜਾ?
ਹਾਂ, ਡੈਡੀ ਚ ਪਤਾ ਨੀ ਡੈਡੀ ਜੀ ਕਿਹਦੇ ਵਿੱਚ ਕਮਾਲ ਤੋਂ ਗਿਆ ਤਾ।
ਹਾਂ ਡੈਰੀ ਵਿੱਚ। ਅੱਛਾ ਅੱਛਾ ਅੱਛਾ, ਹਾਂ ਵੀ ਉਹਦੇ ਕੋ ਕੱਢ ਲੂੰਗੇ। ਹੈ ਪਹਿਲਾਂ ਬੇਹੋਸ਼ ਵੀ ਕਰਨਾ ਪੈਣਾ ਉਹ, ਨਹੀਂ ਹੱਥ ਆ ਜਾਊਗਾ ਉਹ।
ਹਾਂ, ਉਹ ਪਾ ਕੇ ਨਾ ਥੱਲੇ ਬੇਹੋਸ਼ ਗਿਆ ਯਾਰ, ਢਾ ਲੈਣਾ ਸੀ, ਛੱਡਣਾ
ਗੱਲ ਤਾਂ ਠੀਕ ਹੈ, ਚਲੋ ਠੀਕ ਹੈ ਠੀਕ ਹੈ ਠੀਕ ਹੈ।
ਤੇ ਕੰਜਾ ਹੈਗਾ, ਜਦੋਂ ਚੱਕ ਲੂੰਗਾ ਫਿਰ।
ਅੱਜ ਵੀਡੀਓ ਮੈਂ ਥੱਲੇ ਜਿਹੇ ਨੂੰ ਕਰਕੇ ਬਣਾ ਰਿਹਾ ਵੀ ਤੁਹਾਨੂੰ ਆਸਮਾਨ ਦਿਖਾਈਏ ਨੀਲਾ ਨੀਲਾ ਜਿਹਾ। ਜੇਕਰ ਨਾ ਕਰੋਨਾ ਵਾਲੇ ਟਾਈਮ ਦੇ ਵਿੱਚ ਲੋਕ ਫੋਟੋਆਂ ਖਿੱਚ ਖਿੱਚ ਕੇ ਪਾਉਂਦੇ ਸੀਗੇ, ਯਾਦ ਹੋਣਾ ਤੁਹਾਨੂੰ ਵੀ ਵਾਤਾਵਰਨ ਦੇਖ ਲਓ, ਗੱਡੀਆਂ ਬੰਦ ਪਈਆਂ, ਪੋਲਿਊਸ਼ਨ ਯੇ ਵੋ, ਉਹੀ ਚੀਜ਼ ਬਣੀ ਪਈ ਹੈ ਜਮਾ ਹੀ। ਬਹੁਤ ਨੀਲਾ ਉਹ ਆਸਮਾਨ ਹੈ। ਤੇ ਨਾਲ ਦੀ ਨਾਲ ਆਪਾਂ ਪਹੁੰਚ ਗਏ ਜੀ ਪੋਲਟਰੀ ਫਾਰਮ ਤੇ। ਚੱਲ ਰਿਹਾ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਸਾਰਾ ਕੁਝ ਵਧੀਆ ਕੰਮ ਨੱਠਿਆ ਜਾ ਰਿਹਾ ਗਾਹਾਂ ਗਾਹਾਂ। ਤੇ ਅੱਜ ਦਾ ਜਿਹੜਾ ਪ੍ਰੋਸੈਸ ਹੈਗਾ ਜੀ, ਅੱਜ ਆ ਖੱਡਾ ਕੰਪਲੀਟ ਕਰਕੇ ਉਹ ਚਾਹੀਦੀ ਹੈ ਸਾਨੂੰ ਅੱਜ ਉਹ ਵੀ ਸ਼ਟਰਿੰਗ।
ਨਹੀਂ, ਅੱਜ ਨਹੀਂ ਚਾਹੀਦੀ।
ਹਾਂ ਅੱਛਾ, ਪਹਿਲਾਂ ਲਿਪਣਾ, ਗੁੱਡ।
ਵਿੱਚ ਤੇ ਲਿਪਣਾ
ਅੱਜ ਹੀ ਲਿਪਣਾ ਸ਼ੁਰੂ ਕਰ ਦੂੰਗੇ। ਚਲ ਮੈਂ ਮਿਸਤਰੀ ਨੂੰ ਮਿਲਾਉਂਦਾ, ਉਹਨੂੰ ਪੁੱਛ ਕੇ ਉਹਦੇ ਸਾਹਮਣੇ ਗੱਲਬਾਤ ਕਰਦੇ ਆਪਾਂ ਸਾਰੀ। ਉਹ ਲਓ ਜੀ, ਪਿੱਛੇ ਟੋਏ ਮੈਂ ਮਤ ਗੇਰ ਦੇਣਾ, ਫੇਂਕ ਦੇਣਾ।
ਕਰਤਾ ਦੇਣਾ ਕੰਮ ਤੂੰ।
ਹੋ ਗਿਆ ਤਾਂ ਕੰਮ ਜਾਂ ਸ਼ੁਰੂ। ਲਓ ਜੀ, ਸਾਡੇ ਮਿਸਤਰੀ ਸਾਹਿਬ ਲੱਗੇ ਹੋਏ ਆ ਕਰਨ। ਹਾਂ,
ਹੋਰ ਅੰਬ ਕੋਲ ਨੂੰ ਗੇਰ ਲਾ, ਅੰਬ ਕੋਲ ਨੂੰ ਇਹ
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਪੈ ਅੰਬ ਕੋਲ ਗੇਰ ਲਾ, ਅੰਬ ਕੋਲ ਬੂਟੇ ਕੋਲ ਨੂੰ ਗੇਰ ਲਾ, ਬੂਟੇ ਕੋਲ ਨੂੰ।
ਵਾਹਿ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਹੱਥ ਜੋੜ ਕੇ ਬੁਲਾਉਂਦਾ ਹੁੰਦਾ, ਨਾਲੇ ਕਾਂਡੀ ਫੜ ਕੇ।
ਮਹਾਰਾਜ ਰਾਮ ਮੋਤੀਆਂ ਵਾਲਿਓ।
ਮੂਹਰੇ ਬੂਟਾ ਤੇਰੇ
ਸਰੀਰ ਢਿੱਲਾ ਲਾਤਾ ਮੈਨੂੰ ਕੁਛ।
ਨਹੀਂ ਨਹੀਂ, ਸਰੀਰ ਕਾਇਮ ਆ ਹੁਣ।
ਅੱਛਾ,
ਆ ਬੜਾ ਬੂਟਾ
ਰਾਤ ਮੈਂ ਮਾ- ਰੰਮ ਦਾ ਪਊਆ ਛੇਟਿਆ ਰਸਤੇ ਪਾਣੀ ਵਿੱਚ।
ਆਇਓ ਰੱਬਾ,
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਆ ਗਿਆ ਗੱਲ ਬਣੀ ਰੰਮ ਦਾ ਪਊਆ। ਵਾਹਿਗੁਰੂ ਜੀ ਖਾਲਸਾ ਮੇਰੀ ਫਤਿਹ। ਇਹ ਚੰਗੀਆਂ ਨਹੀਂ ਗੱਲਾਂ ਤੇਰੇ ਵਾਸਤੇ ਮਿਸਤਰੀ, ਇਹ ਗੱਲਾਂ ਤੇਰੇ ਵਾਸਤੇ ਚੰਗੀਆਂ ਨਹੀਂ ਹੈਗੀਆਂ ਇਹ।
ਉਹ ਯਾਰ, ਖੰਘ ਹੋ ਗਈ ਤੇ ਜ਼ੁਕਾਮ ਹੋ ਗਿਆ ਤਾਂ।
ਹਾਂ
ਹਾਂ, ਖੰਘ ਕਰਕੇ ਫਿਰ ਸਾਨੂੰ ਕਰੋਨਾ ਕਰਨਾ ਪਿਆ ਮਾੜਾ ਜਿਹਾ।
ਅੱਛਾ, ਫਿਰ ਕਰੋਨਾ ਸੈੱਟ ਕਰਨਾ ਪਿਆ ਹੈ।
ਹਾਂ ਹਾਂ, ਹੋਰ ਚੜ੍ਹਦੀ ਕਲਾ ਤੇਰੇ ਭਾਣੇ, ਸਭ ਦਾ ਭਲਾ,
ਇੰਨੇ ਸਾਫ਼ ਕਰਨਾ।
ਹਾਂ, ਉਧਰ ਇੱਥੇ ਹੀ ਵਿਛਾ ਲਓ ਪੈਰਾਂ ਵਿੱਚ।
ਸਭ ਦਾ ਭਲਾ ਚਾਹੁੰਦੇ ਆ। ਬੂਟਾ ਲਿਆ।
ਅੱਛਾ ਮਿਸਤਰੀ, ਅੱਜ ਦਾ ਪਲਾਨ ਹੈਗਾ ਜਿਹੜਾ ਹੁਣ ਇੱਥੇ ਆਹ ਆਹ ਕਦ ਗੈਪ ਪਾਤਾ?
ਇੱਥੇ ਗੱਡ ਰੱਖਣਾ ਲੈਂਟਰ ਦਾ।
ਅੱਛਾ
ਹਾਂ, ਗੱਡ ਦਾ ਖੁੱਡਾ।
ਅੱਛਾ, ਆਪਾਂ ਟਿਕਾਣੇ ਪਹੁੰਚ ਗਏ ਕਹਿਣ ਦਾ ਭਾਵ।
ਹਾਂ, ਟਿਕਾਣੇ ਪਹੁੰਚ ਗਏ।
ਓਕੇ, ਫੇਰ ਠੀਕ ਹੈ। ਇਹ ਤੇ ਬਾਅਦ ਦਾ ਪਲਾਨ ਹੈਗਾ ਤੇਰਾ ਵੀ ਪਹਿਲਾਂ ਅੰਦਰ ਪਲਾਸਟਰ ਕਰ ਦੇਣਾ ਹੈ?
ਨਹੀਂ, ਪਹਿਲਾਂ ਹੁਣੇ ਚਣਾਈ ਹੈਗੀ ਗਿੱਲੀ, ਅਸੀਂ ਸਾਰੀ ਚਣਾਈ ਕਰਕੇ ਫਿਰ ਉੱਧਰ ਕਰ ਲਵਾਂਗੇ ਚਣਾਈ।
ਹਾਂ ਹਾਂ ਹਾਂ,
ਆਹ ਆਹ ਜਿਹੜਾ ਉਹ ਦਰਵਾਜ਼ਾ ਲਾਉਣਾ, ਫਿਰ ਇਹਨੂੰ ਕੱਲ੍ਹ ਨੂੰ ਲਿਪੇ ਲਿਪਾਂਗੇ
ਉਧਰ ਕਿੱਧਰ? ਅੱਛਾ ਅੱਛਾ, ਠੀਕ ਹੈ।
ਹਾਂ, ਇਹਨੂੰ ਸੁੱਕ ਜੂਗਾ ਨਾ ਮਾੜਾ ਜਿਹਾ।
ਉਹ ਮੇਰੀ ਗੱਲ ਸੁਣੋ, ਫਿਰ ਉਹ ਦਰਵਾਜ਼ੇ ਵਾਲਾ ਵੀ ਮੈਂ ਹੋਰ ਸੋਚਦਾ ਤਾਂ ਵੀ ਮੈਂ ਜੇ ਲੋਹੇ ਦੀ ਜਾਲੀ, ਜੇ ਕੱਲ੍ਹ ਨੂੰ ਟਰੈਕਟਰ ਬਾੜਨਾ ਹੋਇਆ ਅੰਦਰ, ਵੀ ਸਰਪੰਚ ਮੈਨੂੰ ਕਹਿ ਕੇ ਕਹਿੰਦਾ ਲੋਹੇ ਦੀ ਜਾਲੀ ਦਾ ਬਣਵਾ ਲਾ, ਕਹਿੰਦਾ ਜੁਗਾੜ ਤੂੰ ਦਰਵਾਜ਼ਾ ਜਾ ਉਹ।
ਸੁੱਕ ਜਮਾਂ। ਚੱਲ ਉਹ ਵੀ ਤੇਰੀ ਮਰਜ਼ੀ ਹੈ, ਫਿਰ ਅਸੀਂ ਇਹਨੂੰ ਲਿਪ ਦੂੰਗੇ ਹੌਲੀ ਹੌਲੀ।
ਹਾਂ, ਫਿਰ ਤੈਨੂੰ ਹੌਲੀ ਹੌਲੀ ਇਹਨੂੰ ਲਿਪਣਾ ਪੈਣਾ, ਜਾਂ ਤਾਂ ਅੰਦਰ ਵਾਲਾ ਲਿਪ ਲਾ ਉਹਨੂੰ, ਉਹ ਜਿਹੜੀ ਬਾਥਰੂਮ ਬਣਾਇਆ ਆਪਾਂ ਨੇ ਅੰਦਰ।
ਜਾਣੀ ਆਇਆ ਕਿ ਉਹ ਲਿਪ ਨਹੀਂ ਹੋਣਾ ਹਾਲ।
ਹਾਂ ਉਹ ਕਾਤੇ ਖੜੀ ਦੇਖੀ, ਹੁਣ ਮੈਂ ਫਸਾਉਣਾ ਇਹਨੂੰ ਦੇਖੀ।
ਉਹਦਾ ਲੈਂਟਰ,
ਉਹ ਕਾਤੇ ਨਹੀਂ ਲਿਪਾਉਣਾ?
ਉਹ ਲੈਂਟਰ ਪੈਣਾ ਨਾ, ਲੈਂਟਰ ਪਾ ਕੇ ਜਦ ਖੁੱਡਾ ਇਹਦੇ ਪਰ ਵੀ ਲੈਂਟਰ ਪੈਣਾ, ਇਹਦੇ ਖੁੱਡੇ ਛੱਡ ਦੇਣੇ ਅਸੀਂ, ਉਹਦੇ ਖੁੱਡੇ ਛੱਡੇ ਪਿਆ।
ਫੇ ਇਹਦੇ ਪਰ ਕਿਆ ਪੈਣਾ ਹੈ? ਫੇਰ
ਲੈਂਟਰ ਪੈ ਜਾਵੇ ਜੀ, ਲਪਾਈ ਪੈਣਾ, ਉਹ ਤਾਂ ਬਾਹਰ ਬਾਹਰ ਆ, ਇਹ ਅੰਦਰ ਆ।
ਅੰਦਰ
ਜਾਣੀ ਜੇ ਇਹਦੀ ਅੰਦਰ ਹੋ ਸਕਦੀ, ਉਹਦੀ ਵੀ ਹੁਣ ਹੋ ਸਕਦੀ ਲਪਾਈ, ਉਹਦੀ ਲਪਾਈ ਹੋ ਸਕਦੀ ਹੁਣ ਜੇ ਕਰਨੀ ਹੋਵੇ।
ਠੀਕ ਨਹੀਂ ਫਿਰ ਤੋੜ ਭੰਨ ਬਹੁਤ, ਤੋੜ ਭੰਨ ਬਹੁਤ ਹੋਣੀ ਇੱਥੇ ਫਿਰ, ਜੇ ਕੋਈ ਵੀ ਚੀਜ਼ ਪੱਟਣੀ ਕਰਨੀ ਪੈਗੀ ਫਿਰ ਪਲਾਸਟਰ ਪੱਟ ਕੋਈ ਉਹ ਉਹ ਕਰਨਾ ਪੈਂਦਾ, ਸ਼ੀਟਾਂ ਵਾਲੇ ਕਰ ਦਿੰਦੇ ਆ ਜਿਹੜੇ।
ਕਿਉਂਕਿ ਆਪਾਂ ਮੇਰੀ ਗੱਲ ਸੁਣ, ਕਾਦੀ ਕਿਆ ਕਰਨੀ ਪੱਟਣੀ? ਉਹ ਸ਼ੀਟਾਂ ਵਾਲਿਆਂ ਨੂੰ ਗੋਲੀ ਮਾਰ, ਆਪਾਂ ਤਾਂ ਟੈਲਾਂ ਲਵਾ ਦੇਣੀਆਂ ਉਹਦੇ ਵਿੱਚ, ਮੋਟਾ ਮੋਟਾ ਪਲਾਸਟਰ ਕਰਕੇ ਪਰੇ ਕਰ।
ਕਿਆ ਫਿਰ ਮੈਂ ਤਾਂ ਮੈਂ ਤਾਂ ਕੱਚਾ ਕਰ ਦੂੰਗਾ, ਮੈਨੂੰ ਤਾਂ ਕੋਈ ਉਹ ਨਹੀਂ।
ਹਾਂ ਹੋਰ ਕਿਆ।
ਮੈਂ ਤਾਂ ਕੱਚਾ ਕਰ ਦੂੰ, ਪਰ ਤੋੜ
ਚਲੋ ਜੀ।
ਅੱਛਾ ਅੱਜ ਉੱਪਰ ਨੀਲਾ ਜਿਹਾ ਆਸਮਾਨ ਭਾਈ ਸਾਫ ਜਿਹਾ ਨਹੀਂ ਲੱਗਦਾ ਬੜਾ,
ਭੰਨ ਫਿਰ ਬਾਹਰ।
ਐਨ ਉਹਦੇ ਮੰਗੋਹੀ ਜੀ ਹੋਈ ਜੇ।
ਹਨਾ? ਹਾਂ।
ਆ ਲੈ ਜੀ ਫੜ ਫਿਰ ਹੁਣ ਬਾਈ ਖੁੰਝੇ ਰੱਖ ਨਹੀਂ, ਖੁੰਝੇ ਤੇ ਫੜਾ ਦੂੰਗੀ। ਹੈਂ।